ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਕਿਸਾਨ ਆਗੂ ਨੇ ਆਲ ਇੰਡੀਆ ਕਿਸਾਨ ਸਭਾ ਦੇ ਪੰਜਾਬ ਪ੍ਰਧਾਨ, ਉਹਨਾਂ ਨਾਲ ਅਸੀਂ ਗੱਲ ਕਰਾਂਗੇ, balkaran singh brar, ਜੋ ਚੰਡੀਗੜ੍ਹ ਕੂਚ ਕਰਨ ਵਾਲੀਆਂ ਜਥੇਬੰਦੀਆਂ ਵਿੱਚੋਂ ਇੱਕ ਨੇ, ਐਸਕੇਐਮ ਦਾ ਹਿੱਸਾ ਨੇ। ਬਲਕਰਨ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹੁੰਦੇ ਆ ਕਿ ਜਿਸ ਤੁਸੀਂ ਚੰਡੀਗੜ੍ਹ ਕੂਚ ਕਰਨ ਦਾ ਜਿਹੜਾ ਐਲਾਨ ਐਸਕੇਐਮ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਹੋਇਆ ਹੈ, ਕਦੋਂ ਤੱਕ ਜਿਹੜੇ ਨੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਚੰਡੀਗੜ੍ਹ ਵੱਲ ਪਹੁੰਚ ਜਾਣਗੇ?
ਦੇਖੋ ਜੀ, ਜੋ ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਦੇ ਅਨੁਸਾਰ ਕਿਸਾਨ ਆ ਜਿਹੜੇ ਉਹ ਬੀਤੀ ਰਾਤ ਤੋਂ, ਕੱਲ ਸ਼ਾਮ ਤੋਂ ਆਪਣੋ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਸਾਰੀਆਂ ਹੀ ਜਥੇਬੰਦੀਆਂ ਦੇ ਤੇ ਕੁੱਲ ਹਿੰਦ ਕਿਸਾਨ ਸਭਾ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹ ਤੁਰੇ ਹੋਏ ਆ।
ਜੀ ਜੀ
ਤੇ ਪੰਜਾਬ ਸਰਕਾਰ ਹੈ ਜਿਹੜੀ, ਜਿਵੇਂ ਕਿ ਤੁਸੀਂ ਚੰਡੀਗੜ੍ਹ ਮੀਟਿੰਗ ਦੇ ਵਿੱਚ ਵੇਖਿਆ ਪਿਛਲੇ ਦਿਨੀ ਮੁੱਖ ਮੰਤਰੀ ਦਾ ਰਵੱਈਆ ਵੀ ਹਾਈਪਰ ਹੋ ਜਾਣਾ।
ਜੀ ਜੀ,
ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਵਾਲਾ ਇਹ ਬੰਦਾ ਤਾਂ ਇੱਕ ਚੌਕੀਦਾਰ ਦੀ ਕੁਰਸੀ ਦੇ ਵੀ ਕਾਬਿਲ ਨਹੀਂ, ਜਿਹੜਾ ਹਾਈਪਰ ਹੋ ਕੇ ਭੱਜ ਗਿਆ।
ਪਰ ਬਾਅਦ ਵਿੱਚ ਮੁੱਖ ਮੰਤਰੀ ਦਾ ਦੁਬਾਰੇ ਬਿਆਨ ਆਉਂਦਾ ਹੈ, ਜਦੋਂ ਮੀਡੀਆ ਨੂੰ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਐ ਸਮਝਿਆ ਜਾ ਰਿਹਾ ਸੀ ਕਿ ਅਸੀਂ ਨਰਮੀ ਵਰਤ ਰਹੇ ਹਾਂ ਤੇ ਕੁਝ ਵੀ ਥੋੜੀ ਕਰ ਲਵਾਂਗੇ ਕਿਸਾਨ ਕਰਨਗੇ। ਉਹ ਕਹਿੰਦੇ ਕਿ ਅਸੀਂ ਨਰਮੀ ਦੇ ਨਾਲ ਕਿਹਾ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਕਰੋ, ਸੜਕਾਂ ਤੇ ਨਾ ਆਓ, ਰੇਲਾਂ ਨਾ ਰੋਕੋ, ਇਹੀ ਕਿਹਾ
ਜਿਹੜਾ ਮੁੱਖ ਮੰਤਰੀ ਦਾ ਇਹ ਬਿਆਨ ਹੈ ਇਹ ਬਿਲਕੁਲ ਸਿਆਸੀ ਬਿਆਨ ਹੈ, ਸ਼ਰਾਰਤਪੂਰਨ ਬਿਆਨ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਬਿਆਨ ਹੈ।
ਜੀ, ਹੂੰ ਹੂੰ
ਕਿਸਾਨਾਂ ਦਾ ਰਿਕਾਰਡ ਹੈ, ਕਿਸੇ ਵੀ ਧਰਨੇ ਤੇ ਦਿੱਲੀ ਸਵਾ ਸਾਲ ਤੋਂ ਉੱਪਰ ਬੈਠੇ ਆ, ਦਿੱਲੀ ਦੇ ਲੋਕ ਰੋਂਦੇ ਸੀ ਜਦੋਂ ਧਰਨਾ ਛੱਡ ਕੇ ਕਿਸਾਨ ਵਾਪਸ ਆਏ ਸੀ, ਖਤਮ ਮੁਲਤਵੀ ਕਰਕੇ।
ਜੀ ਜੀ।
ਇਹ ਜਾਣਬੁੱਝ ਕੇ ਕਿਸਾਨ ਵਰਸਸ ਜੋ ਬੀਜੇਪੀ ਨੇ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਸਾਨ ਵਰਸਸ ਜਾਂ ਜਾਤੀ ਤੌਰ ਤੇ ਕਹਾਂ ਮੈਂ ਵੀ ਜੱਟ ਵਰਸਸ ਅਦਰ ਐਸਸੀ ਬੀਸੀ, ਉਹਨਾਂ ਦੀ ਇਸ ਤਰ੍ਹਾਂ ਦੀ ਧਰੁਵੀਕਰਨ ਦੀ ਜਿਹੜੀ ਪਾਲਿਸੀ ਹੈ, ਇਹ ਭਗਵੰਤ ਮਾਨ ਬਿਲਕੁਲ ਹੂਬਹੂ, ਚਾਹੇ ਉਹ ਆਰਥਿਕ ਪਾਲਿਸੀਆਂ, ਚਾਹੇ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਸਮਾਜ ਨੂੰ ਵੰਡਣ ਵਾਲੀਆਂ ਨੀਤੀਆਂ ਬੀਜੇਪੀ ਦੀਆਂ, ਉਹ ਉਹਨਾਂ ਦਾ ਮੋਹਰਾ ਬਣ ਕੇ ਕੰਮ ਕਰ ਰਿਹਾ, ਉਹ ਕਾਰਪੋਰੇਟ ਦਾ ਮੋਹਰਾ ਬਣ ਕੇ ਕੰਮ ਕਰ ਰਿਹਾ।
ਹੂੰ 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 ਹੂੰ
ਪਿਛਲੇ ਦਿਨਾਂ ਦੇ ਜਿਹੜੇ ਫੈਸਲੇ ਹੈ ਸਰਕਾਰ ਦੇ, ਉਹ ਤੁਸੀਂ ਦੇਖ ਰਹੇ ਹੋ ਵੀ ਕੇਂਦਰ ਲਗਾਤਾਰ ਪੰਜਾਬ ਦੇ ਵਿਰੁੱਧ, ਚਾਹੇ ਕਿਸਾਨਾਂ ਦੇ ਵਿਰੁੱਧ, ਚਾਹੇ ਪੰਜਾਬ ਸਟੇਟਾਂ ਦੇ ਵਿਰੁੱਧ ਜੋ ਫੈਸਲੇ ਲੈ ਰਿਹਾ ਹੈ, ਉਸ ਤੇ ਭਗਵੰਤ ਮਾਨ ਬਿਲਕੁਲ ਚੁੱਪ ਧਾਰੀ ਹੋਈ ਹੈ।
ਹੂੰ
ਜਾਂ ਖਾਨਾ ਪੂਰਤੀ ਕਰ ਰਿਹਾ ਹੈ।
ਪਰ ਮੁੱਖ ਮੰਤਰੀ ਨੇ ਇਹ ਵੀ ਕਿਹਾ, ਬਲਕਰਨ ਬਰਾੜ ਜੀ, ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿ ਗਏ ਮੀਡੀਆ ਵਿੱਚ ਆ ਕੇ, ਕਹਿੰਦੇ ਕਿ ਮੰਗਾਂ ਤਾਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਹੈ, ਮੇਰੇ ਫਿਰ 2-2.5 ਘੰਟੇ ਕਿਉਂ ਖਰਾਬ ਕਰਤੇ?
ਬਿਲਕੁਲ ਕੇਂਦਰ ਨਾਲ ਸੰਬੰਧਿਤ ਨਹੀਂ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦਿੰਦਾ।
ਹੂੰ
ਦੇਖੋ, ਫਸਲਾਂ ਦੇ ਜਿਹੜਾ ਮੁਆਵਜ਼ੇ ਦਾ ਸਵਾਲ ਹੈ, ਭਾਵੇਂ ਕਿ ਉਹ ਮੁਆਵਜ਼ਾ ਨਹੀਂ ਹੁੰਦਾ, ਰਾਹਤ ਹੁੰਦੀ ਹੈ, ਉਹਦੇ 'ਚ ਬਾਦਲ ਸਰਕਾਰ ਵੇਲੇ 8000 ਰੁਪਇਆ ਅਸੀਂ ਮਨਵਾਇਆ ਸੀ, ਉਸ ਤੋਂ ਬਾਅਦ ਕੈਪਟਨ ਸਾਹਿਬ ਵੇਲੇ 12,000 ਰੁਪਇਆ ਦਿੱਤਾ ਗਿਆ ਸੀ, ਚੰਨੀ ਸਾਹਿਬ ਵੇਲੇ 17,500।
ਹੂੰ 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 ਹੂੰ
ਹੁਣ ਪੰਜਾਬ ਦੇ ਵਿੱਚ ਇੰਨੀ ਬਰਬਾਦੀ ਹੋਈ ਹੈ ਹੜ੍ਹਾਂ ਨੂੰ ਲੈ ਕੇ ਜਾਂ ਦੂਜੇ ਗੜੇਮਾਰੀਆਂ ਦੇ ਕਾਰਨ, ਇਸ ਸਰਕਾਰ ਨੇ ਇੰਨੀ ਬੇਸ਼ਰਮੀ ਧਾਰੀ ਹੋਈ ਹੈ ਵੀ 6800 ਰੁਪਇਆ ਜਿਹੜਾ ਕੇਂਦਰੀ ਸਹਾਇਤਾ ਉਹ ਦਿੱਤੀ ਆ, ਆਪ ਪੰਜੀ ਨਹੀਂ ਦਿੱਤੀ ਇਹਨਾਂ ਲੋਕਾਂ ਨੇ।
ਹੂੰ
ਇਹਦੇ ਨਾਲ ਨਾਲ ਪੂਰੇ ਪੰਜਾਬ ਦਾ ਜਿਹੜਾ ਨਹਿਰੀ ਸਿਸਟਮ ਹੈ ਉਹਦੇ ਤੇ ਵਾਰ-ਵਾਰ ਅਸੀਂ ਮੰਗ ਕਰ ਰਹੇ ਹਾਂ, ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਗੱਲ ਵਾਸਤੇ ਵਾਰ-ਵਾਰ ਕਹਿ ਰਹੇ, ਇਹਦੇ ਕੰਨ ਤੇ ਜੂੰ ਨਹੀਂ ਸਰਕੀ।
ਹੂੰ
ਜਿੱਥੋਂ ਤੱਕ ਖੇਤੀ ਨੀਤੀ ਦਾ ਸਵਾਲ ਹੈ, ਇਹਨਾਂ ਨੇ MSP ਚੁਟਕੀ 'ਚ ਦੇਣ ਦਾ ਵਾਅਦਾ ਕੀਤਾ ਸੀਗਾ। ਮੰਗੀ ਸਾਡੀ ਮੂੰਗੀ, ਮੱਕੀ, ਇਹ ਸਾਰੀਆਂ ਫਸਲਾਂ ਰੁਲ ਗਈਆਂ ਕਿਸਾਨ ਦੀਆਂ, ਤੇ ਖੇਤੀ ਨੀਤੀ ਨੂੰ ਬਣਾਇਆ ਹੋਇਆ 3 ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ।
ਹੂੰ ਹੂੰ ਹੂੰ
ਹੁਣ ਇਹ ਸਾਰੀਆਂ ਜਥੇਬੰਦੀਆਂ ਨੇ ਆਪਦਾ ਵਿਊ ਦੇਤੇ ਉਹਦੇ ਤੇ, ਬਹੁਤ ਸਾਰੇ ਵਿਦਵਾਨਾਂ ਨੇ ਆਪਣੀਆਂ ਗੱਲਾਂ ਕਹਿਤੀਆਂ, ਉਹਨੂੰ ਸਾਹਮਣੇ ਲਿਆਉਣ ਨੂੰ ਤਿਆਰ ਨਹੀਂ, ਉਹਨੂੰ ਲਾਗੂ ਕਰਨ ਨੂੰ ਤਿਆਰ ਨਹੀਂ।
ਹੂੰ ਹੂੰ
ਮੈਨੂੰ ਇਹ ਦੱਸੋ ਵੀ ਕੀ ਇਹ ਮੰਗਾਂ ਜਿਹੜੀਆਂ ਮੈਂ ਗੱਲਾਂ ਕਰ ਰਿਹਾ, ਕੀ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ?
ਹੂੰ
ਜਿੱਥੋਂ ਤੱਕ ਕੇਂਦਰ ਨਾਲ ਸੰਬੰਧਿਤ ਹੈ ਤੇ ਇਹਦਾ ਰੋਲ ਹੈ।
ਹੂੰ
ਤੁਸੀਂ ਝੋਨੇ ਦਾ ਹਾਲ ਵੇਖਿਆ ਪਿਛਲੇ ਸਾਲ ਜਿਹੜਾ ਸੀਜ਼ਨ ਲੰਘ ਕੇ ਗਿਆ ਹੁਣ ਜੋ ਪੈਡੀ ਦਾ, ਇਸ ਸਰਕਾਰ ਨੇ ਚਾਵਲ ਨਹੀਂ ਚੁਕਾਇਆ, ਸ਼ੈਲਰ ਮਾਲਕ ਅੱਡ ਪਿੱਟਦੇ ਫਿਰਦੇ ਸੀ, ਤੇ ਉਸ ਤੋਂ ਬਾਅਦ ਵੀ ਹੁਣ ਉਹੀ ਸਥਿਤੀ ਹੈ।
ਹੂੰ ਜੀ ਹੂੰ ਹੂੰ ਹੂੰ
ਇਹਨਾਂ ਨੇ ਅਨਾਜ ਦੀ ਹਜੇ ਵੀ ਮੁੱਠੀ ਕੇਂਦਰ ਸਰਕਾਰ ਨਾਲ ਰਾਬਤਾ ਕਰਕੇ ਉਹਨਾਂ ਤੋਂ ਪ੍ਰੋਟੈਸਟ ਕਰਕੇ, ਉਹ ਤਾਂ ਇਹਨਾਂ ਦਾ ਫਰਜ਼ ਬਣਦਾ ਵੀ ਇੱਥੋਂ ਚੁਕਾਉਣ।
ਹੂੰ ਪਰ ਸਰਕਾਰ ਜਿਹੜੇ ਸਖਤ ਰੌਂ ਵਿੱਚ ਨਜ਼ਰ ਆ ਰਹੀ ਹੈ, ਉਹਨਾਂ ਦਾ ਤਾਂ ਸਿੱਧਾ ਸਿੱਧਾ ਸਪਸ਼ਟ ਜਿਹਾ ਜਵਾਬ ਸੀ, ਕਹਿੰਦੇ ਡਿਟੇਨ ਵੀ ਕੀਤੇ ਜਾਣਗੇ ਫਿਰ ਕਿਸਾਨ ਜੇ ਨਹੀਂ ਮੰਨਣਗੇ ਸਾਡੀ, ਤੇ ਫਿਰ ਅਸੀਂ ਇਹਨਾਂ ਨੂੰ ਜਿਹੜਾ ਇੱਥੇ ਚੰਡੀਗੜ੍ਹ ਵੀ ਨਹੀਂ ਆਉਣ ਦੇਣਾ।
ਇਹ ਸਾਰੀਆਂ ਮੰਗਾਂ ਸ਼ਾਮਲ ਆ ਇਹਦੇ 'ਚ। ਦੇਖੋ, ਇਹ ਸਾਡਾ ਕੰਮ ਹੈ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰਨਾ, ਆਪਣੀਆਂ ਮੰਗਾਂ ਨੂੰ ਲੋਕਾਂ ਦੇ ਸਾਹਮਣੇ, ਸਰਕਾਰਾਂ ਦੇ ਸਾਹਮਣੇ ਰੱਖਣਾ।
ਹੂੰ
ਇਹ ਜਿਹੜਾ ਡਿਕਟੇਟਰਾਂ ਦਾ ਰਵੱਈਆ ਇਸ ਲੋਕਤੰਤਰ ਦੇ ਅੰਦਰ, ਜਮਹੂਰੀਅਤ ਦੇ ਅੰਦਰ ਇਹ ਬਰਦਾਸ਼ਤ ਨਹੀਂ ਕੀਤਾ ਜਾਊ। ਅਸੀਂ ਕਿਸੇ ਵੀ ਇਸ ਸਰਕਾਰ ਦੇ ਜ਼ੁਲਮ ਦੇ ਟਾਕਰੇ ਦਾ ਕਰਨ ਵਾਸਤੇ ਤਿਆਰ ਆ ਅਸੀਂ, ਤੇ ਬਿਲਕੁਲ ਅਸੀਂ ਪਰਵਾਹ ਨਹੀਂ ਕਰਾਂਗੇ। ਕਿਸਾਨ ਘਰਾਂ ਚੋਂ ਨਿਕਲ ਰਹੇ ਆ, ਕੁਛ ਚੰਡੀਗੜ੍ਹ ਦੇ ਨੇੜੇ ਪਹੁੰਚ ਰਹੇ। ਮੈਨੂੰ ਬਹੁਤ ਸਾਰੀਆਂ ਖਬਰਾਂ ਆਈਆਂ ਵੀ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਨਾਕੇ ਲਾਏ ਹੋਏ ਆ, ਤੇ ਜੋ ਵੀ ਅੱਗੇ ਹੋਊਗਾ ਦੇਖਿਆ ਜਾਊਗਾ।
ਹੂੰ ਜੀ
ਤੇ ਅਸੀਂ ਇਸ ਜ਼ੁਲਮ ਦੇ ਵਾਸਤੇ ਤਿਆਰ ਆ, ਅਸੀਂ ਪਰਵਾਹ ਨਹੀਂ ਕਰਾਂਗੇ ਇਸ ਬੰਦੇ ਦੀ।
ਹੂੰ ਹੂੰ ਕੁੱਲ ਹਿੰਦ ਕਿਸਾਨ ਸਭਾ ਦੇ ਸੂਬਾਈ ਆਗੂ ਨੇ ਜਸਕਰਨ ਸਿੰਘ ਬਰਾੜ, ਜਿਨ੍ਹਾਂ ਨੇ ਕਹਿਣਾ ਸੀ ਕਿ ਅਸੀਂ ਨਹੀਂ ਪਿੱਛੇ ਹਟਾਂਗੇ, ਜਿਸ ਤਰ੍ਹਾਂ ਦੇ ਵੀ ਚੈਲੰਜ ਨੇ, ਚੁਣੌਤੀਆਂ ਨੇ, ਉਸ ਦੇ ਲਈ ਅਸੀਂ ਚੰਡੀਗੜ੍ਹ ਕੂਚ ਕਰਾਂਗੇ। ਔਰ ਮੰਗਾਂ ਸਿੱਧੀਆਂ ਸਿੱਧੀਆਂ ਜਿਹੜਾ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਕਿ ਮੇਰੇ 2-2.5 ਘੰਟੇ ਕਿਉਂ ਖਰਾਬ ਕੀਤੇ, ਕੇਂਦਰ ਨਾਲ ਬਹੁਤੀਆਂ ਮੰਗਾਂ ਸੰਬੰਧਿਤ ਨੇ, ਤਾਂ ਉਸ ਨੂੰ ਲੈ ਕੇ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਜਿਹੜੇ ਸੂਬੇ ਦੇ ਪੱਧਰ ਦੇ ਉੱਤੇ ਮਸਲੇ ਨੇ ਉਹ ਤੇ ਇੱਥੋਂ ਦੀ ਸਰਕਾਰ ਨਹੀਂ ਹੱਲ ਕਰਨੇ ਨੇ, ਤੇ ਉਹ ਅਸੀਂ ਕਰਵਾ ਕੇ ਰਹਾਂਗੇ, ਡਿਕਟੇਟਰਸ਼ਿਪ ਜਿਹੜੀ ਨਹੀਂ ਚੱਲਣ ਦੇਵਾਂਗੇ, ਜਮਹੂਰੀਅਤ ਦੇ ਵਿੱਚ ਸਾਡਾ ਹੱਕ ਹੈ ਧਰਨਾ ਮੁਜ਼ਾਹਰਾ ਕਰਨਾ ਸ਼ਾਂਤਮਈ ਢੰਗ ਦੇ ਨਾਲ, ਤੇ ਉਹ ਅਸੀਂ ਕਰਕੇ ਰਹਾਂਗੇ। ਹੁਣ ਕਿਸਾਨ ਜਥੇਬੰਦੀਆਂ ਦੇ ਬਹੁਤੇ ਆਗੂ, ਖਾਸ ਕਰਕੇ ਜੋ ਖਬਰ ਮਿਲੀ ਹੈ ਕਿ ਰੁਲਦੂ ਸਿੰਘ ਮਾਨਸਾ ਕਿਸਾਨ ਆਗੂ ਨੇ ਜਿਹੜੇ, ਉਹਨਾਂ ਨੂੰ ਰੋਪੜ ਜੇਲ੍ਹ ਦੇ ਵਿੱਚ ਪੁਲਿਸ ਲੈ ਗਈ ਹੈ। ਇਸੇ ਤਰ੍ਹਾਂ ਬਹੁਤ ਸਾਰੇ ਜਿਹੜੇ ਆਗੂ ਨੇ ਕਿਸਾਨਾਂ ਦੇ, ਉਹ ਅੰਡਰਗਰਾਉਂਡ ਚੱਲ ਰਹੇ ਨੇ, ਉਹਨਾਂ ਦੇ ਨੰਬਰ ਆ ਜਿਹੜੇ ਫੋਨ ਨੰਬਰ ਉਹ ਬੰਦ ਆ ਰਹੇ ਨੇ, ਸਵਿਚ ਆਫ ਨੇ। ਔਰ ਕਈ ਥਾਵਾਂ ਦੇ ਉੱਤੇ ਜਿਹੜੇ ਕਿਸਾਨ ਆਗੂਆਂ ਦੇ ਘਰਾਂ ਨੂੰ ਇਸ ਤਰ੍ਹਾਂ ਫਰੋਲਿਆ ਗਿਆ, ਜਿਵੇਂ ਹਰਮੀਤ ਸਿੰਘ ਕਾਦੀਆਂ ਦੇ ਬੀਤੇ ਦਿਨ ਘਰ ਦੀਆਂ ਤਸਵੀਰਾਂ ਆਈਆਂ ਤੇ ਉਹਨਾਂ ਦੇ ਜਥੇਬੰਦੀ ਦੇ ਆਗੂਆਂ ਨੇ ਕਿਹਾ ਕਿ ਇਸ ਤਰ੍ਹਾਂ ਘਰਾਂ ਨੂੰ ਫਰੋਲਿਆ ਗਿਆ ਜਿਵੇਂ ਕੋਈ ਉਹ ਦੋਸ਼ੀ ਹੋਣ, ਕ੍ਰਿਮੀਨਲ ਹੋਣ। ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ। ਔਰ ਨਾਲ ਹੀ ਕਈ ਕਿਸਾਨਾਂ ਆਗੂਆਂ ਨੂੰ ਜਿਹੜਾ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ ਤੇ ਕਈਆਂ ਨੂੰ ਚੌਂਕੀਆਂ ਥਾਣੇ ਲੈ ਕੇ ਗਏ ਨੇ ਔਰ ਕਈਆਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਗਏ ਨੇ। ਇਹ ਗੱਲਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਹੁਣ ਦੇਖਦੇ ਹਾਂ ਪੰਜਾਬ ਸਰਕਾਰ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਦਾ ਆਪਸੀ ਜਿਹੜਾ ਤਾਲਮੇਲ ਕਦੋਂ ਬੈਠਦਾ ਹੈ। ਆਖਰਕਾਰ ਜਿਹੜੀ ਗੱਲ ਹੈ, ਮੰਗਾਂ ਨੇ, ਉਹ ਪ੍ਰਵਾਨ ਬੈਠਕ ਵਿੱਚ ਹੀ ਹੋਣਗੀਆਂ, ਪਰ ਜਿਸ ਤਰ੍ਹਾਂ ਦਾ ਮੁੱਖ ਮੰਤਰੀ bhagwant mann ਨੇ ਸਖਤ ਰੌਂਦ ਅਪਣਾਇਆ ਪਿਛਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਬਿਆਨਾਂ ਤੋਂ ਇਹੀ ਨਜ਼ਰ ਆ ਰਿਹਾ ਕਿ ਉਹ ਉਦੋਂ ਤੱਕ ਸ਼ਾਇਦ ਹੀ ਕਿਸਾਨ ਜਥੇਬੰਦੀਆਂ ਦੀ ਨਾ ਮੰਨਣ ਜਦੋਂ ਤੱਕ ਗੱਲ ਹੈ ਜਿਹੜੀ ਉਹ ਪੁਲ ਦਾ ਕੰਮ ਕੋਈ ਨਹੀਂ ਕਰਦਾ। ਹੁਣ ਗੱਲ ਬਣੇਗੀ ਕਿਵੇਂ? ਆਖਰਕਾਰ ਤਾਂ ਇਹ ਟੇਬਲ ਟਾਕ ਦੇ ਉੱਤੇ ਹੀ ਮਸਲੇ ਹੱਲ ਹੋਣੇ ਨੇ। ਤਾਂ ਜਿਸ ਤਰ੍ਹਾਂ ਦਾ ਇੱਕ ਸਥਿਤੀ ਪੈਦਾ ਹੋ ਗਈ ਹੈ, ਟਕਰਾਅ ਜਿਹਾ ਨਜ਼ਰ ਆ ਰਿਹਾ ਹੈ, ਉਸ ਦੇ ਨਾਲ ਸੂਬੇ ਦਾ, ਕਿਸਾਨਾਂ ਦਾ ਤੇ ਪੋਲੀਟੀਕਲ ਜਮਾਤਾਂ ਦਾ ਸਿਆਸੀ ਤੌਰ ਦੇ ਉੱਤੇ ਵੀ ਨੁਕਸਾਨ ਹੋ ਸਕਦਾ ਹੈ। ਔਰ ਆਰਥਿਕ ਤੌਰ ਦੇ ਉੱਤੇ ਸੂਬੇ ਨੂੰ ਬਚਾਉਣ ਦੀ ਦਲੀਲ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ ਕਿ ਕਈ ਵਰਗ ਹੋਰ ਪਰੇਸ਼ਾਨ ਹੁੰਦੇ ਨੇ, ਨਾ ਕੀਤੇ ਜਾਣ। ਔਰ ਕਿਸਾਨ ਜਥੇਬੰਦੀਆਂ ਦਾ ਤੇ ਕਿਸਾਨਾਂ ਦਾ ਦੂਸਰੇ ਪਾਸਿਓਂ ਦਲੀਲ ਇਹ ਹੈ, ਤਰਕ ਇਹ ਹੈ ਕਿ ਅਸੀਂ ਸਵਾ ਸਾਲ, ਡੇਢ ਸਾਲ ਹੋ ਗਿਆ, 19 ਦਸੰਬਰ 2023 ਨੂੰ ਬੈਠਕ ਕੀਤੀ ਸੀ ਅਖੀਰਲੀ ਮੁੱਖ ਮੰਤਰੀ ਨਾਲ, ਭਰੋਸਾ ਦਿੱਤਾ ਗਿਆ ਸਾਨੂੰ 12-13 ਮੰਗਾਂ ਮੰਨਣ ਦਾ, ਪਰ ਉਹਨਾਂ ਵਿੱਚੋਂ ਲਾਗੂ ਕਿਹੜੀ ਹੋਈ ਹੈ ਇਹ ਤਾਂ ਸਰਕਾਰ ਦੱਸੇ। ਤਾਂ ਇਸ ਨੂੰ ਲੈ ਕੇ ਉਹ ਕਹਿੰਦੇ ਆ ਕਿ ਅਸੀਂ ਸਬਰ ਕੀਤਾ, ਸਬਰ ਕਰਨ ਤੋਂ ਬਾਅਦ ਹੀ ਸ਼ਾਂਤਮਈ ਢੰਗ ਨਾਲ ਇੱਕ ਥਾਂ ਟਿਕਾਣਾ ਮੰਗਿਆ ਸੀ ਕਿ ਚੰਡੀਗੜ੍ਹ ਦੀ ਜਗ੍ਹਾ ਦੇ ਦਿਓ, ਉੱਥੇ ਅਸੀਂ ਬੈਠ ਕੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਾਂਗੇ, ਉਸ ਤੋਂ ਬਾਅਦ ਜੇਕਰ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ ਤੇ ਘਰਾਂ ਨੂੰ ਪਰਤ ਜਾਵਾਂਗੇ। ਗੱਲ ਸਿਰਫ ਇੰਨੀ ਹੈ। ਪਰ ਇਸ ਨੂੰ ਲੈ ਕੇ ਟਕਰਾਅ ਦੀ ਜਿਹੜੀ ਸਥਿਤੀ ਬਣਾਈ ਜਾ ਰਹੀ ਹੈ, ਉਸ ਨੂੰ ਲੈ ਕੇ ਕਿਸਾਨਾਂ ਦਾ ਤਾਂ ਇਹ ਵੀ ਇਲਜ਼ਾਮ ਹੈ ਕਿ ਸਰਕਾਰ ਔਰ ਧਰੁਵੀਕਰਨ ਜਿਹੜਾ ਵੋਟਾਂ ਦਾ ਉਹ ਕਰਨ ਦੇ ਲਈ ਕਿਸਾਨ ਵਰਸਸ ਨਾਨ ਕਿਸਾਨ ਜਾਂ ਇਹ ਕਹਿ ਲਓ ਜੱਟ ਵਰਸਸ ਨਾਨ ਜੱਟ, ਇਸ ਤਰ੍ਹਾਂ ਦੇ ਮੁੱਦੇ ਬਣਾਉਣ ਦੀ ਗੱਲ ਜਿਹੜੀ ਖੇਡ ਹੈ ਰਾਜਨੀਤੀ ਦੀ ਉਹ ਖੇਡੀ ਜਾ ਰਹੀ ਹੈ। ਇਸ ਤਰ੍ਹਾਂ ਦੇ ਦੋਸ਼ ਲਾਏ ਜਾ ਰਹੇ ਨੇ। ਦੇਖਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇਹ ਲਗਾਤਾਰ ਮੋੜਵੇਂ ਜਵਾਬ ਦਿੱਤੇ ਜਾ ਰਹੇ ਹੈ, ਇਸ ਦਾ ਫਿਰ ਪ੍ਰਤੀਕਰਮ ਕੀ ਦਿੰਦੇ ਨੇ। ਜਦੋਂ ਵੀ ਕੋਈ ਨਵੀਂ ਜਾਣਕਾਰੀ ਆਵੇਗੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।